ਜਦੋਂ ਸਿੰਘ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਆਏ ਤਾਂ ਸਾਰੇ ਜਾਣੇ ਦਮ ਗਜੇ ਮਾਰਨ, ਹੁਣ ਤਾਂ ਆਪਾਂ ਦੁਨੀਆ ਜਿੱਤ ਲਾਂਗੇ, ਕਿਲੇ ਜਿੱਤ ਲਾਂਗੇ, ਐਂ ਕਰਦੇ ਹੁਣ ਮੈਂ ਕਰ ਦੂੰ, ਕੋਈ ਕਹੇ ਅਸੀਂ ਐਂ ਕਰ ਦਿਆਂਗੇ। ਕਲਗੀਧਰ ਅੰਤਰਜਾਮੀ ਪਿਤਾ ਨੇ ਜਾਣ ਲਿਆ। ਥੋੜੇ ਦਿਨਾਂ ਬਾਅਦ ਉਹ ਗੱਲ ਭੁੱਲ ਗਏ ਸਾਰੇ। ਮਹਾਰਾਜ ਜੰਗਲ 'ਚ ਪੰਜ ਸੌ ਸਿੰਘ ਦੇ ਸਮੇਤ ਗਏ ਸ਼ਿਕਾਰ ਖੇਡਣ। ਅੱਗੇ ਪਹਾੜੀ ਰਾਜੇ ਜਿਹੜੇ ਸੀ ਉਹ ਘਾਤ ਲਾ ਕੇ ਬੈਠੇ ਸੀ। ਉਹਨਾਂ ਨੇ ਇੱਕੋ ਦਮ ਹਮਲਾ ਕੀਤਾ, ਢਾਈ ਸੌ ਸਿੰਘ ਚੜ੍ਹਾਈ ਕਰ ਗਿਆ ਇੰਨੇ 'ਚ ਹੀ, ਥੋੜੇ ਸਮੇਂ 'ਚ ਹੀ। ਸਿੰਘਾਂ ਨੇ ਦੇਖਿਆ ਇਹ ਕੀ ਗੱਲ, ਅੱਜ ਤਾਂ ਜ਼ੋਰ ਹੀ ਨਹੀਂ ਪੈ ਰਿਹਾ, ਝੱਟ ਹੀ ਚੜ੍ਹਾਈ ਕਰ ਗਏ ਸਾਰੇ। ਫੇਰ ਆ ਕੇ ਸਤਿਗੁਰੂ ਮਹਾਰਾਜ ਉੱਚੇ ਟਿੱਲੇ ਤੇ ਖੜੇ ਸੀ ਜਿੱਥੇ ਉੱਥੇ ਬੇਨਤੀ ਕੀਤੀ ਆ ਕੇ ਭਾਈ ਦਇਆ ਸਿੰਘ ਹੁਣਾਂ ਨੇ, ਮਹਾਰਾਜ ਕਿਰਪਾ ਕਰੋ, ਇਹ ਤਾਂ ਢਾਈ ਸੌ ਸਿੰਘ ਚੜ੍ਹਾਈ ਕਰ ਗਿਆ। ਸਤਿਗੁਰੂ ਕਹਿੰਦੇ ਨਹੀਂ ਤਾਂ ਖਾਲਸਾ ਤਾਂ ਹੁਣ ਬਹੁਤ ਤਕੜਾ ਹੋ ਗਿਆ, ਹੁਣ ਤਾਂ ਖਾਲਸਾ ਸਭ ਕੁਝ ਕਿਲੇ ਢਾਹ ਲਵੇਗਾ, ਖਾਲਸਾ ਦੁਨੀਆ ਜਿੱਤ ਲਵੇਗਾ, ਖਾਲਸਾ ਤਾਂ ਹੁਣ, ਖਾਲਸੇ ਨੂੰ ਸਤਿਗੁਰੂ ਦੀ ਲੋੜ ਹੀ ਨਹੀਂ ਭਾਈ, ਕਿਉਂਕਿ ਖਾਲਸਾ ਕੱਲ ਕਹਿੰਦਾ ਸੀ ਕਿ ਅਸੀਂ ਆਪੇ ਕਰ ਲਵਾਂਗੇ, ਪਰਸੋਂ ਵੀ ਦਮ ਗਜੇ ਮਾਰਦੇ ਸੀ ਇਹ। ਫੇਰ ਮਨ ਚ ਆਇਆ ਉਹ ਅਸੀਂ ਤਾਂ ਹੰਕਾਰ ਕਰ ਬੈਠੇ। ਫੇਰ ਸਾਰੇ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਚਰਨੀ ਪਏ, ਸੱਚੇ ਪਾਤਸ਼ਾਹ ਸਾਨੂੰ ਮਾਫ ਕਰ ਦਿਓ, ਗਲਤੀ ਹੋ ਗਈ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਤਿਗੁਰੂ ਤੋਂ ਬਿਨਾਂ ਹੀ ਆਪਣੇ ਆਪ ਨੂੰ ਕਹਿੰਦੇ ਹੋ ਅਸੀਂ ਸਭ ਕੁਝ ਬਣ ਗਏ ਹਾਂ, ਕੀ ਮਾੜੀ ਤੁਹਾਨੂੰ ਸ਼ਕਤੀ ਦੇਤੀ, ਤੁਸੀਂ ਤਾਂ ਆਪਣੇ ਆਪ 'ਚ ਹੀ ਖੁਦਾ ਬਣ ਬੈਠੇ ਵੀ ਅਸੀਂ ਸਾਰਾ ਕੁਝ ਕਰ ਲੈਣਾ। ਮਹਾਰਾਜ ਮਾਫ ਕਰ ਦਿਓ। ਮਾਫੀਆਂ ਮੰਗੀਆਂ ਰੋ ਰੋ ਕੇ। ਮਹਾਰਾਜ ਕਹਿੰਦੇ ਜਾਓ ਹੁਣ ਫਿਰ ਸਤਿਗੁਰ ਦਾ ਆਸਰਾ ਰੱਖ ਕੇ ਲੜਿਓ, ਇਹ ਨਾ ਕਹੋ ਕਿ ਅਸੀਂ ਲੜਦੇ ਹਾਂ, ਅਕਾਲ ਨੇ ਲੜਾਉਣਾ, ਅਕਾਲੀ ਸ਼ਕਤੀ ਨੇ ਕਿਰਪਾ ਕਰਨੀ ਹੈ। ਕਲਗੀਧਰ ਜੀ ਨੇ ਇੱਕ ਤੀਰ ਕੱਢਿਆ ਭੱਥੇ ਚੋਂ, ਅਸਮਾਨ ਨੂੰ ਛੱਡ ਦਿੱਤਾ। ਅਸਮਾਨ ਨੂੰ ਛੱਡਦੇ ਹੀ ਆਕਾਸ਼ੀ ਫੌਜਾਂ ਜਿਹੜੀਆਂ ਸ਼ਹੀਦ ਸਿੰਘ ਨੀਲਿਆਂ ਬਾਣਿਆਂ ਵਾਲੇ ਲੱਖਾਂ ਦੀ ਗਿਣਤੀ ਚ ਉਤਰ ਆਏ। ਥੋੜਾ ਹੀ ਚਿਰ ਲੱਗਿਆ ਔਰ ਦੁਸ਼ਟਾਂ ਦੀ ਫੌਜ ਸਾਰੀ ਮਾਰ ਮੁਕਾਈ। ਫੇਰ ਕਲਗੀਧਰ ਦੇ ਚਮਤਕਾਰ ਨੂੰ ਸਿੰਘ ਸਮਝੇ ਉਹ ਵੀ ਅਸੀਂ ਤਾਂ ਮਾੜੀ ਜੀ ਕਿਤੇ ਜੰਗ ਜਿੱਤ ਕੇ ਆਪਣੇ ਆਪ 'ਚ ਹੰਕਾਰ ਹੀ ਕਰ ਬੈਠੇ ਸੀ। ਤਾਂ ਤੇ ਮਹਾਰਾਜ ਕਹਿੰਦੇ ਨਿਮਰਤਾ ਰੱਖੋ ਕਿ ਵਾਹਿਗੁਰੂ ਹੀ ਸਾਰਾ ਕੁਝ ਕਰਨ ਵਾਲੇ, ਵਾਹਿਗੁਰੂ ਦੀ ਅਕਾਲੀ ਸ਼ਕਤੀ ਉਹ ਸਾਰਾ ਕੁਝ ਕਰਨ ਵਾਲੀ ਆ, ਆਪਾਂ ਨਹੀਂ ਕੁਝ ਕਰਦੇ, ਕੇਵਲ ਕਾਲੀ ਕਰਤਾਰ। ਤੁਮੀ ਗੁਰਜ ਤੁਮਹੀ ਗਦਾ ਤੁਮਹੀ ਤੀਰ ਤੁਫੰਗ, ਦਾਸ ਜਾਨ ਮੋਰੀ ਸਦਾ ਰੱਛਾ ਕਰੋ ਸਰਬੰਗ। ਗੁਰਜ ਗਦਾ ਵਰਗਾ ਜਿਹੜਾ ਹੁੰਦਾ ਨਾ, ਲੋਹੇ ਦਾ ਸ਼ਸਤਰ ਹੁੰਦਾ ਇੱਕ, ਤੁਫੰਗ ਹੁੰਦੀ ਤੋਪ, ਇੱਕ ਗਦਾ ਹੁੰਦਾ ਲੱਕੜ ਦੇ ਦਸਤੇ ਵਾਲਾ, ਲੋਹੇ ਜਾਂ ਪੱਥਰ ਦਾ ਗੁਰਜ ਹੁੰਦਾ। ਕਹਿੰਦੇ ਤੂੰ ਹੀ ਗੁਰਜ ਹੈ, ਤੂੰ ਹੀ ਗਦਾ ਹੈ ਤੇ ਤੂੰ ਹੀ ਤੀਰ ਤੇ ਤੋਪ ਹੈ, ਮੈਨੂੰ ਆਪਣਾ ਦਾਸ ਜਾਣ ਕੇ ਸਦਾ ਹੀ ਸਾਰੇ ਰੂਪਾਂ ਵਿੱਚ ਮੇਰੀ ਰੱਖਿਆ ਕਰੋ। ਤਾਈਓ ਸ਼ਸਤਰ ਨਾਮ ਮਾਲਾ ਰੋਜ਼ ਪੜ੍ਹਨ ਨੂੰ ਹੁਕਮ ਹੋਇਆ, ਕਿਉਂਕਿ ਇਹ ਸ਼ਕਤੀ ਇੰਨੀ ਜ਼ਿਆਦਾ ਹੈ ਕਿ ਪਾਪ ਕੱਟਣ ਨੂੰ ਕਟਰ ਵਾਂਗੂ ਚੱਲਦੀ ਹੈ।
ਕੋਈ ਵੀ ਕੰਮ ਹੋਵੇ, ਕਿਉਂਕਿ ਜਿਹੜੀ ਅਕਾਲ ਸ਼ਕਤੀ ਆ ਨਾ, ਅਕਾਲ ਤੋਂ ਬਾਅਦ ਨਾਲ ਅਕਾਲ ਸ਼ਕਤੀ ਦੇ ਅਧੀਨ ਹੀ ਤਾਂ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਮਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ ਬਹੁਤਾ ਇਹੋ ਵਡਾਣ। ਆਦੇਸ ਤਿਸੈ ਆਦੇਸ। ਗੁਰੂ ਨਾਨਕ ਸਾਹਿਬ ਨੇ ਕਿਹਾ ਨਮਸਕਾਰ ਹੈ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਹੁਣ ਜਿਹੜੀ ਏਕਾ ਮਾਈ ਆ, ਉਹ ਅਕਾਲ ਪੁਰਖ ਦੀ ਜਿਹੜੀ ਆਦ ਸ਼ਕਤੀ ਨੂੰ ਕਿਹਾ, ਅੱਗੇ ਉਹਦੇ ਤੋਂ ਹੀ ਪੈਦਾ ਹੋਏ ਨਾ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ। ਅਕਾਲ ਸ਼ਕਤੀ ਨੇ ਆਪਣੇ, ਜਿਵੇਂ ਅਕਾਲ ਨੇ ਆਪਣੀ ਸ਼ਕਤੀ ਨੂੰ ਕਿਹਾ ਵੀ ਸ੍ਰਿਸ਼ਟੀ ਰਚੋ, ਅਕਾਲ ਇਉਂ ਜਾਣੋ ਜਿਵੇਂ ਰਾਸ਼ਟਰਪਤੀ ਹੁੰਦਾ ਅਕਾਲ ਪੁਰਖ ਵਾਹਿਗੁਰੂ, ਉਹ ਸਾਰੇ ਸੰਸਾਰ ਦਾ ਪਤੀ ਹੈ। ਔਰ ਸ੍ਰੀਪਤ, ਸ੍ਰੀ ਭਗਵਾਨ ਭਜੇ ਨੂੰ ਸ੍ਰੀਪਤੀ ਭਾਵ ਲక్ష్ਮੀ ਦਾ, ਮਾਇਆ ਦਾ, ਲక్ష్ਮੀ ਥੱਲੇ ਆ ਜਾਂਦੀ, ਮਾਇਆ ਦਾ ਪਤੀ, ਮਾਇਆ ਉੱਪਰ, ਮਾਇਆ ਸਭ ਤੋਂ ਵੱਡੀ ਹੈ, ਅਕਾਲ ਸ਼ਕਤੀ ਹੈ। ਚੰਡੀ ਵੀ ਉਸ ਨੂੰ ਕਿਹਾ ਮਹਾਰਾਜ ਨੇ। ਹੁਣ ਅਕਾਲ ਸ਼ਕਤੀ ਨੇ ਆਪਣੇ ਅੱਗੇ ਤਿੰਨ ਚੇਲੇ ਪ੍ਰਵਾਨ ਕੀਤੇ, ਕਿਹੜੇ? ਇਹਨਾਂ ਨੂੰ ਕੰਮ ਲਾਇਆ, ਇੱਕ ਸੰਸਾਰੀ ਬ੍ਰਹਮਾ ਨੂੰ ਸੰਸਾਰ ਰਚਣ ਲਾਤਾ, ਇੱਕ ਭੰਡਾਰੀ ਵਿਸ਼ਨੂੰ ਜੀ ਨੂੰ ਹੁਕਮ ਆਇਆ ਤੁਸੀਂ ਸੰਸਾਰ ਨੂੰ ਰੋਜੀ ਰੋਟੀ ਦੇਣੀ ਹੈ, ਇੱਕ ਲਾਏ ਦੀ ਬਾਣ, ਇੱਕ ਨੂੰ ਲੈਤਾ ਕਰਨ ਦੀ ਵੀ ਆਦਤ ਆ। ਉਹ ਜਦੋਂ ਹੁਕਮ ਹੁੰਦਾ ਸ਼ਿਵ ਜੀ ਮਹਾਰਾਜ ਨੂੰ ਬਈ ਚਲੋ ਜੀ ਮੁਕਾ ਦਿਓ ਹੁਣ ਸ੍ਰਿਸ਼ਟੀ, ਹੁਣੇ ਬੇਮੁਖ ਹੋ ਗਏ ਸਾਰੇ, ਉਹ ਫਿਰ ਬਸ ਮਿੰਟੋ ਮਿੰਟ ਹੀ ਹੋਈ, ਫਿਰ ਗਿਆਰਾਂ ਬਾਰਾਂ ਤੇ ਆਉਂਦਾ ਭੁਚਾਲ, ਫਿਰ ਲੱਭਦਾ ਹੀ ਨਹੀਂ ਕੱਖ ਸ੍ਰਿਸ਼ਟੀ ਦੇ ਉੱਤੇ, ਪਤਾ ਨਹੀਂ ਕੀ। ਫਿਰ ਜਾਂ ਤਾਂ ਉਹ ਅੱਗ ਦੀ ਪਰਲੋਂ ਲਿਆ ਦਿੰਦੇ ਨੇ, ਜਾਂ ਪਾਣੀ ਦੀ ਪਰਲੋਂ ਲਿਆ ਦਿੰਦੇ ਨੇ, ਜਾਂ ਭੁਚਾਲ ਹੀ ਲਿਆ ਦਿੰਦੇ ਵੱਡੇ ਵੱਡੇ, ਦੁਨੀਆ ਲੱਭਦੀ ਨਹੀਂ ਕਿੱਧਰ ਗਈ, ਖਤਮ ਹੀ ਕਰਦੇ, ਧਰਤੀ ਨੂੰ ਸਾਰੀ ਡੋਬਾ ਹੀ ਦੇ ਦਿੰਦੇ ਪਾਣੀ 'ਚ। ਉਹ ਸ਼ਿਵ ਜੀ ਦੀ ਡਿਊਟੀ ਹੈ। ਅੱਗੇ ਫਿਰ ਇਹਨਾਂ ਤਿੰਨਾਂ ਤੋਂ, ਇਹ ਤਿੰਨ ਵੱਡੇ ਦੇਵਤੇ ਨੇ, ਅੱਗੇ ਫਿਰ ਸਾਰਾ ਇਹਨਾਂ ਦਾ ਸਟਾਫ, ਮੰਨ ਲਓ ਤੇਤੀ ਕਰੋੜ ਦੇਵਤਾ, ਨੌ ਕਰੋੜ ਦੁਰਗਾ, ਚੌਂਹਠ ਜੋਗਣੀਆਂ, ਬਵੰਜਾ ਵੀਰ ਨੇ, ਇਸੇ ਪ੍ਰਕਾਰ ਛੇ ਜਤੀ ਨੇ, ਨੌ ਨਾਥ ਨੇ, ਚੁਰਾਸੀ ਸਿੱਧ ਨੇ, ਇਹ ਸਾਰੀ ਅੱਗੇ ਤੋਂ ਅੱਗੇ ਇਹਨਾਂ ਦੀ ਫੌਜ ਆ। ਫਿਰ ਅੱਗੇ ਕਿੰਨੀ ਫੌਜ, ਪਰ ਇਹ ਸਾਰੇ ਜਾਣੇ ਜਿਹੜੀ ਅਕਾਲ ਸ਼ਕਤੀ ਹੈ ਨਾ ਚੰਡਕਾ, ਉਹਦੇ ਅੱਗੇ ਸਭ ਝੁਕਦੇ ਨੇ, ਉਸੇ ਤੋਂ ਹੀ ਆਸਰਾ ਲੈ ਕੇ ਲੜਦੇ ਨੇ। ਪੁਰਾਤਨ ਰਵਾਇਤ ਅਨੁਸਾਰ ਪੁਰਾਣਿਆਂ ਸਮੇਂ ਵਿੱਚ ਬਹੁਤਿਆਂ ਨੂੰ ਇਹਨਾਂ ਇਤਿਹਾਸਾਂ ਦਾ ਗਿਆਨ ਨਹੀਂ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਤੇ ਹਮਲਾ ਕਰਨਾ ਸੀ ਲੰਕਾ ਤੇ ਜੰਗ ਕਰਨ ਤੋਂ ਪਹਿਲਾਂ, ਸਮੁੰਦਰ ਦੇ ਕਿਨਾਰੇ ਤੇ ਕਦੇ-ਕਦੇ ਕੋਈ ਫੋਟੋ ਦੇਖਣ ਨੂੰ ਮਿਲਦੀ ਆ, ਉਹ ਬੜਾ ਸੁੰਦਰ ਚਾਦਰ ਵਿਛਾ ਕੇ ਵੱਡੀ ਸਾਰੀ, ਤੇ ਉਹਦੇ ਉੱਤੇ ਸਾਰੇ ਸ਼ਸਤਰ ਰੱਖ ਕੇ ਫਿਰ ਸ਼ਸਤਰਾਂ ਦੀ ਪੂਜਾ ਕੀਤੀ, ਚੰਡੀ ਦੀ ਆਰਾਧਨਾ ਕੀਤੀ। ਕਿਉਂ? ਚੰਡੀ ਜੰਗ ਦੀ ਦੇਵੀ ਜੋ ਮੰਨੀ ਹੈ, ਵੀ ਆਓ ਹੁਣ ਤੁਸੀਂ ਸਾਡੀ ਸਹਾਇਤਾ ਕਰੋ, ਅਸੀਂ ਦੁਸ਼ਟਾਂ ਦਾ ਨਾਸ਼ ਕਰਨਾ। ਤਾਂ ਉਸ ਵਕਤ ਸ਼ਸਤਰਾਂ ਦੀ ਪੂਜਾ ਕਰਕੇ ਫੇਰ ਸ਼ਸਤਰ ਉਠਾਏ ਸੀ। ਸ਼ਸਤਰਾਂ ਨੂੰ ਮਾਲਾ, ਚੰਦਨ ਛਿੜਕਣਾ, ਪਾਠ ਕਰਨਾ। ਉਦੋਂ ਫਿਰ ਉਹ ਅਕਾਲ ਸ਼ਕਤੀ ਸਰੀਰ ਦੇ ਅੰਦਰ ਪ੍ਰਵੇਸ਼ ਕਰਦੀ ਹੈ, ਸ਼ਸਤਰਾਂ ਵਿੱਚ ਪ੍ਰਵੇਸ਼ ਕਰਦੀ ਹੈ।
ਦੁਸ਼ਟਾਂ ਦੋਖੀਆਂ ਦਾ ਨਾਸ ਕਰਦੀ। ਆਪਾਂ ਜਿਹੋ ਜਿਹਾ ਕਰਮ ਕਰਦਾ ਹੁੰਦਾ, ਆਪਾਂ ਉਹੋ ਜਿਹਾ ਪਾਠ ਕਰਦੇ ਹਾਂ। ਇਸ ਕਰਕੇ ਜਦੋਂ ਜੰਗ ਦਾ ਸਮਾਂ ਆਉਂਦਾ, ਤਾਂਹੀਓ ਦਸਮ ਗ੍ਰੰਥ ਦੀ ਰਚਨਾ ਮਹਾਰਾਜ ਨੇ ਕੀਤੀ ਹੈ। ਸ੍ਰੀ ਪਾਉਂਟਾ ਸਾਹਿਬ ਬਹੁਤੀ ਬਾਣੀ ਉਚਾਰਨ ਕੀਤੀ, ਸ੍ਰੀ ਅਨੰਦਪੁਰ ਸਾਹਿਬ, ਭਭੌਰ ਸਾਹਿਬ ਮਹਾਰਾਜ ਨੇ ਕੁਛ ਰਹਿੰਦਾ ਪਾਠ ਦਮਦਮਾ ਸਾਹਿਬ ਕੁਛ, ਫਿਰ ਹਜੂਰ ਸਾਹਿਬ ਜਾ ਕੇ ਮਾਤਾ ਸਾਹਿਬ ਕੌਰ ਦੇ ਨੇੜੇ ਦੇ ਸਥਾਨ ਪੈਂਦਾ। ਸੋ ਇਸ ਪ੍ਰਕਾਰ ਉੱਥੇ ਜਾ ਕਰਕੇ ਮਹਾਰਾਜ ਨੇ ਇਹ ਨਗੀਨਾ ਘਾਟ ਵਗੈਰਾ ਸਾਰਾ ਦਸਮ ਗ੍ਰੰਥ ਦੀ ਜਿਲਤ ਬੰਨੀ ਸੀ। ਉੱਥੇ ਸਾਰੀ ਕਥਾ ਵੀ ਮਹਾਰਾਜ ਨੇ ਆਪ ਸੁਣਾਈ ਸਿੰਘਾਂ ਨੂੰ। ਇਹ ਆਮ ਕਿਸੇ ਨੂੰ ਵੀ ਨਹੀਂ ਪਤਾ ਹੈ ਵੀ ਕਿ ਉੱਥੇ ਕਿੱਥੇ ਜਿਲਤ ਬੰਨੀ, ਕਿੱਥੇ ਕਥਾ ਸੁਣਾਈ। ਫਿਰ ਕਿਉਂਕਿ ਹੈ ਤਾਂ ਸਾਰੇ ਹੀ ਅਣਜਾਣ ਇੱਕ ਦੂਜੇ ਤੋਂ, ਪਤਾ ਤਾਂ ਕਿਸੇ ਨੂੰ ਵੀ ਨਹੀਂ, ਜਿਹਨੂੰ ਮਰਜ਼ੀ ਚੱਕਰ 'ਚ ਪਾ ਲਓ ਇਹ ਕਹਿ ਕੇ, ਹਰ ਕੋਈ ਚੱਕਰ 'ਚ ਪੈ ਜਾਂਦਾ, ਹਾਂ ਐਂ ਹੋਣਾ। ਹੁਣ ਜਦੋਂ ਆਪਾਂ ਸਾਰਿਆਂ ਨੂੰ ਨੌਲੇਜ ਦੇਤੀ, ਗਿਆਨ ਦੇਤਾ, ਹੁਣ ਜਿਹੜਾ ਸਾਡੇ ਮੂਹਰੇ ਬੋਲੂਗਾ ਉਹ ਮਾਰ ਖਾਊ। ਉਹ ਇਸ ਕਰਕੇ ਖਾਊਗਾ ਕਿਉਂਕਿ ਸਾਨੂੰ ਨੌਲੇਜ ਹੈ। ਜਦੋਂ ਤੱਕ ਸਾਨੂੰ ਪੜ੍ਹ ਕੇ ਸਾਰੀ ਦਾਤ ਨਹੀਂ ਮਿਲਦੀ, ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਬਾਰੇ ਪਤਾ ਨਹੀਂ, ਦਸਾਂ ਸਰੂਪਾਂ ਦੀ ਕਥਾ ਕਰ ਰਹੇ ਹਾਂ, ਜਦੋਂ ਦਸਾਂ ਸਰੂਪਾਂ ਦਾ ਗਿਆਨ ਹੋਇਆ ਆਪਾਂ ਨੂੰ, ਉਹਨਾਂ ਨੇ ਕੀ ਕੀ ਕੌਤਕ ਕੀਤੇ, ਜਦੋਂ ਸ਼ੀਸ਼ੇ ਵਾਂਗੂ ਸਾਡੇ ਅੰਦਰ ਸਾਰਾ ਕੁਝ ਭਰਿਆ ਗਿਆ ਇੰਟਰਨੈਟ ਵਾਂਗੂ, ਉਸ ਵਕਤ ਆਪਣੇ ਮੂਹਰੇ ਫੇਰ ਨਹੀਂ ਖੜਦਾ ਕੋਈ। ਆਪਾਂ ਵੀ ਤਾਂ ਚੱਕਰ 'ਚ ਉਦੋਂ ਹੀ ਪੈਂਦੇ ਜਦੋਂ ਆਪਾਂ ਨੂੰ ਤਾਂ ਖੁਦ ਹੀ ਨਹੀਂ ਪਤਾ ਕਿਸੇ ਗੱਲ ਦਾ, ਤੇ ਜਿਵੇਂ ਮਰਜ਼ੀ ਫਿਰ ਸਾਨੂੰ ਕੋਈ ਕੰਨ ਫੜ ਕੇ ਮਰੋੜ ਕੇ ਸਾਡਾ ਜਿੱਧਰ ਮਰਜ਼ੀ ਕੋਈ ਲਾ ਦਿੰਦਾ, ਆਹ ਨਹੀਂ ਠੀਕ, ਆਪਾਂ ਨੂੰ ਕਿਹੜਾ ਪਤਾ, ਆਪਾਂ ਹਾਂ ਸ਼ਾਇਦ ਨਹੀਂ ਠੀਕ ਹੋਣਾ। ਇਸ ਕਰਕੇ ਮਹਾਰਾਜ ਦੀ ਇਹ ਜਾਣਕਾਰੀ ਲੈਣੀ ਬੜੀ ਜ਼ਰੂਰੀ ਹੈ। ਛੁਰੀ ਕਲਮ ਰਿਪ ਕਰਦ ਭਨ ਖੰਜਰ ਬੁਗਦਾ ਨਾਏ, ਅਰਧ ਰਿਜਕ ਸਭ ਜਗਤ ਕੋ ਮੋਹਿ ਤੁਮ ਲਿਹੋ ਬਚਾਏ। ਕਹਿੰਦੇ ਕਲਮ ਰਿਪ ਹੁੰਦਾ ਕਲਮ ਤਰਾਸ਼, ਚਾਕੂ ਛੁਰੀ ਨੂੰ ਕਹਿੰਦੇ, ਜੇ ਬੁਗਦਾ ਹੁੰਦਾ ਛੁਰਾ, ਟੋਕਾ ਵੈਰੀ ਦਾ ਸਿਰ ਕਲਮ ਕਰਨ ਵਾਲਾ, ਵੈਰੀ ਨੂੰ ਕੱਟਣ ਵਾਲਾ। ਕਹਿੰਦੇ ਨੇ ਚਾਕੂ ਛੁਰੀ ਕਰਦ ਟੋਕਾ ਆਦਿ ਤੇਰੇ ਹੀ ਨਾਂ ਨੇ, ਤੁਸੀਂ ਸਾਰੇ ਜਗਤ ਦੇ ਰਿਜ਼ਕ ਦਾਤਾ ਹੋ ਅਤੇ ਤੁਸੀਂ ਹੀ ਮੇਰੀ ਸਹਾਇਤਾ ਕਰਨ ਵਾਲੇ। ਦੇਖੋ ਨਿਸ਼ਾਨਾ ਕਿੱਧਰ ਨੂੰ ਜਾ ਰਿਹਾ। ਕਹਿੰਦੇ ਅਕਾਲ ਪੁਰਖ ਨੂੰ ਨੇ, ਕਹਿੰਦੇ ਹੈ ਵਾਹਿਗੁਰੂ ਤੂੰ ਹੀ ਹੈ ਸਾਰਾ ਕੁਝ। ਮਹਾਰਾਜ ਦੀ ਭਾਵਨਾ ਦੇਖੋ, ਸਤਿਗੁਰੂ ਦੀ ਤਾਂ ਭਾਵਨਾ ਇੰਨੀ ਉੱਚੀ ਹੈ, ਦ્વੈਤ ਏਕ ਰੂਪ ਹਵੈ ਗਇਓ। ਸਤਿਗੁਰੂ ਤਾਂ ਆਪਾਂ ਨਾਲੇ ਆਪਾਂ ਉੱਥੇ ਤੱਕ ਕਿੱਥੇ ਪਹੁੰਚ ਸਕਦੇ, ਆਪਣੀ ਬਿਰਤੀ ਸੁਰਤੀ ਕਿੱਥੇ ਪਹੁੰਚ ਸਕਦੇ, ਜਿਨ੍ਹਾਂ ਦੇ ਮਨ ਕਾਮੀ ਨੇ, ਸਾਰਾ ਦਿਨ ਕਾਮ 'ਚ ਫਸੇ ਰਹਿਣਾ, ਟੀਵੀ ਦੇਖੀ ਜਾਣੇ, ਵੇਸਵਾਵਾਂ ਕੋਲ ਜਾਣਾ, ਮੀਟ ਸ਼ਰਾਬੇ ਵਾਲੇ ਕਾਮ ਕਾਮੀ ਲੋਕ, ਕ੍ਰੋਧੀ ਲੋਕ, ਲੋਭੀ ਲੋਕ, ਮੋਹੀ ਲੋਕ, ਹੰਕਾਰੀ ਲੋਕ। ਤੁਸੀਂ ਕੀ ਸਮਝ ਸਕਦੇ ਹੋ ਦਸਮ ਦੀ ਬਾਣੀ ਨੂੰ? ਤੁਸੀਂ ਕੀ ਸਮਝ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ? ਤੁਹਾਨੂੰ ਕੀ ਪਤਾ ਖੰਡੇ ਬਾਟੇ ਦਾ ਅੰਮ੍ਰਿਤ ਕੀ ਹੁੰਦਾ? ਤੁਸੀਂ ਤਾਂ ਆਪਣੇ ਖਾਣ ਪੀਣ ਮੌਜਾਂ ਕਰੋ, ਨਿੰਦਾ ਕਰੋ ਬਸ। ਜੇ ਸਾਰਾ ਕੁਝ ਛੱਡ ਕੇ ਪਵਿੱਤਰ ਮਨ ਦੇ ਨਾਲ ਉਸ ਚੀਜ਼ ਨੂੰ ਜਾਣਨ ਦਾ ਯਤਨ ਕਰੀਏ, ਫਿਰ ਅਕਾਲ ਜੋਤ ਦਾ ਗਿਆਨ ਹੁੰਦਾ।
ਤਾਂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਪ੍ਰਿਥਮ ਪਾਵੋ ਜਗਤ ਤੁਮ, ਤੁਮ ਹੀ ਪੰਥ ਬਨਾਏ, ਆਪ ਤੁਹੀ ਝਗਰਾ ਕਰੋ, ਤੁਮ ਹੀ ਕਰੋ ਸਹਾਇ। ਮਹਾਰਾਜ ਕਹਿੰਦੇ ਤੁਸੀਂ ਪਹਿਲੇ ਜਗਤ ਨੂੰ ਪੈਦਾ ਕਰਦੇ ਹੋ ਵਾਹਿਗੁਰੂ, ਤੁਸੀਂ ਪੰਥ ਬਣਾਉਂਦੇ ਹੋ, ਫਿਰ ਰਸਤਾ ਬਣਾਉਂਦੇ ਹੋ, ਆਪਣਾ ਪੰਥ ਤੁਸੀਂ ਸਾਜਿਆ, ਤੁਸੀਂ ਆਪੇ ਹੀ ਉਹਨਾਂ ਵਿੱਚ ਝਗੜਾ ਖੜਾ ਕਰਦੇ ਹੋ ਅਤੇ ਫਿਰ ਤੁਸੀਂ ਹੀ ਸਹਾਇਤਾ ਕਰਨ ਲੱਗ ਜਾਂਦੇ ਹੋ। ਦੇਖੋ ਇਹ ਵੀ ਰੱਬ ਦੀ ਲੀਲਾ ਹੀ ਹੈ, ਉਹਦੀ ਮਰਜ਼ੀ ਹੈ। ਜਦੋਂ ਜਿਨ੍ਹਾਂ ਨੂੰ ਹੰਕਾਰ ਹੋ ਜਾਂਦਾ ਬਹੁਤਾ, ਰਾਜਮਦ ਹੋ ਜਾਂਦਾ ਕਿ ਅਸੀਂ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਚਾਲੀ ਖਾਲਸੇ ਚਾਲੀ ਸਿੰਘ ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਹੋ। ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਕਹਿੰਦੇ ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਕਰ ਲੋ ਗੱਲ। ਕਹਿੰਦੇ ਇੱਕ ਕੀੜੀ ਦੇ ਵਿੱਚ ਜੇ ਉਹ ਸੱਤਾ ਰੱਖ ਦੇਵੇ ਨਾ, ਲੱਖਾਂ ਕਰੋੜਾਂ ਫੌਜਾਂ ਨੂੰ ਕੀੜੀ ਸੁਆਹ ਕਰ ਦਿੰਦੀ ਹੈ, ਇੰਨੀ ਪਾਵਰ। ਅਕਾਲੀ ਜੋਤ ਨੇ ਕੰਮ ਕਰਨਾ। ਇਸ ਕਰਕੇ ਕਹਿੰਦੇ ਸਭ ਕੁਝ ਕਰਦੇ ਤੁਸੀਂ ਆਪ ਹੀ ਹੋ। ਮੱਛ ਕਛ ਬਾਰਾਹ ਤੁਮ, ਤੁਮ ਬਾਵਨ ਅਵਤਾਰ, ਨਾਰ ਸਿੰਘ ਬੌਧਾ ਤੁਹੀ, ਤੁਹੀ ਜਗਤ ਕੋ ਸਾਰ। ਇੱਥੇ ਪਾਠ ਨੋਟ ਕਰ ਲਿਓ, ਬਾਰਾਹ ਬੱਬੇ ਨੂੰ ਕੰਨੇ ਨਾਲ। ਕਹਿੰਦੇ ਤੁਸੀਂ ਹੀ ਮੱਛ ਅਵਤਾਰ ਹੋ ਤੇ ਕੱਛ ਬਰਾਹ ਅਵਤਾਰ ਹੋ, ਕੱਛ ਅਵਤਾਰ ਵੀ ਤੁਸੀਂ ਹੋ, ਇਹ ਚੌਵੀ ਅਵਤਾਰਾਂ ਚ ਆਵੇਗਾ। ਕਹਿੰਦੇ ਵਰਾਹ ਅਵਤਾਰ ਹੋ ਤਾਂ ਤੁਸੀਂ ਹੋ ਬਾਵਨ ਅਵਤਾਰ ਹੋ, ਤੁਸੀਂ ਹੋ ਨਰ ਸਿੰਘ ਤੇ ਬੌਧ ਅਵਤਾਰ ਹੋ ਤੇ ਤੁਸੀਂ ਜਗਤ ਦਾ ਸਾਰ ਹੋ। ਸੰਸਾਰ ਤਾਂ ਦੇਖਦਾ ਥੱਲਿਓਂ ਉੱਤੇ ਨੂੰ, ਕਲਗੀਧਰ ਜੀ ਦੇਖਦੇ ਨੇ ਉੱਤੋਂ ਥੱਲੇ ਨੂੰ। ਫਰਕ ਕੱਢੋ ਆਪਣੇ ਮਨਾਂ ਦਾ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ, ਲੋਕੀ ਕਹਿੰਦੇ ਮੱਛ ਅਵਤਾਰ ਆਇਆ, ਕੱਛ ਅਵਤਾਰ ਨੇ ਕੀਤਾ, ਵਰਾਹ ਅਵਤਾਰ ਆਇਆ, ਬਾਵਨ ਅਵਤਾਰ ਨੇ ਆਹ ਕੀਤਾ। ਕਹਿੰਦੇ ਨਹੀਂ, ਕਹਿੰਦੇ ਮੱਛ ਅਵਤਾਰ ਕੱਛ ਅਵਤਾਰ 'ਚ ਜੋਤ ਕਿਹਦੀ ਸੀ? ਤੇਰੀ। ਇਹ ਤਾਂ ਤੂੰ ਇੱਕ ਬਹਾਨੇ ਬਣਾ ਲੈਣਾ ਜੀ, ਇਹ ਮੱਛ ਅਵਤਾਰ ਨੇ ਕੀਤਾ, ਇਹ ਜੀ ਕੱਛ ਅਵਤਾਰ ਨੇ ਕੀਤਾ। ਕਹਿੰਦੇ ਜੇ ਤੇਰੀ ਉਹਨਾਂ ਵਿੱਚ ਜੋਤ ਨਾ ਹੋਵੇ, ਬਾਵਨ ਅਵਤਾਰ ਜੇ ਤੇਰੀ ਜੋਤ ਨਾ ਹੁੰਦੀ, ਨਰ ਸਿੰਘ 'ਚ ਤੇਰੀ ਜੋਤ ਨਾ ਹੁੰਦੀ, ਕੋਈ ਕੁਛ ਕਰ ਲੈਂਦਾ? ਕੋਈ ਕੁਛ ਨਹੀਂ ਕਰ ਸਕਦਾ। ਕਹਿੰਦੇ ਮੈਂ ਤਾਂ ਤੈਨੂੰ ਹੀ ਮੰਨਦਾ, ਤੂੰ ਸਾਨੂੰ ਸਿਰਫ ਭੁਲੇਖੇ ਪਾਉਂਦਾ, ਉਹਲੇ ਰੱਖਦਾ ਸਾਡੇ ਨਾਲ। ਆ ਚੰਦਰਮਾ ਸੂਰਜ ਤਾਰੇ ਜੀ, ਮਨੁੱਖ ਦੀ ਬੁੱਧੀ 'ਚ ਕਿਹਦੀ ਜੋਤ ਕੰਮ ਕਰਦੀ ਹੈ? ਬਿਜਲੀ ਐਵੇਂ ਲਿਸ਼ਕ ਜਾਂਦੀ, ਤੇਰੀ ਕਿਰਪਾ ਨਾਲ ਹੀ ਲਿਸ਼ਕਦੀ ਹੈ। ਤੂੰ ਹੀ ਰਾਮ ਸ੍ਰੀ ਕ੍ਰਿਸ਼ਨ ਤੁਮ, ਤੂੰ ਹੀ ਵਿਸ਼ਨ ਕੋ ਰੂਪ, ਤੂੰ ਹੀ ਪ੍ਰਜਾ ਸਭ ਜਗਤ ਕੀ, ਤੂੰ ਹੀ ਆਪ ਹੀ ਭੂਪ। ਕਹਿੰਦੇ ਤੂੰ ਹੀ ਰਾਮ ਹੈ, ਰਾਮਚੰਦਰ ਜੀ ਵੀ ਤੂੰ ਹੀ ਹੋ ਕੇ ਆਇਆ। ਕਹਿੰਦੇ ਜੋਤ ਕਿਹਦੀ ਸੀ? ਕਹਿੰਦੇ ਸਾਨੂੰ ਤਾਂ ਬਹਾਨਾ ਬਣਾਤਾ ਫਿਰ ਰਾਮਚੰਦਰ ਨੇ ਰਾਵਣ ਨੂੰ ਮਾਰਿਆ, ਪਰ ਰਾਮਚੰਦਰ ਦੇ ਅੰਦਰ ਬੈਠ ਕੇ ਤੁਸੀਂ ਰਾਵਣ ਨੂੰ ਮਾਰਿਆ। ਕ੍ਰਿਸ਼ਨ ਜੀ ਹੋ ਕੇ ਤੁਸੀਂ ਆਏ ਜਗਤ ਦੇ ਵਿੱਚ ਦੁਸ਼ਟਾਂ ਦੋਖਿਆਂ ਦਾ ਨਾਸ਼ ਕਰਨ ਵਾਸਤੇ, ਫਿਰ ਤੁਸੀਂ ਵਿਸ਼ਨੂੰ ਦਾ ਰੂਪ ਧਾਰਨ ਕਰ ਲੈਂਦੇ ਹੋ, ਸਾਨੂੰ ਤੁਸੀਂ ਭੁਲੇਖੇ ਪਾਉਂਦੇ ਹੋ ਕਿ ਮੈਂ ਵਿਸ਼ਨੂੰ ਰੂਪ, ਇਹ ਵਿਸ਼ਨੂੰ ਨੂੰ ਭੇਜਿਆ। ਕਿਹੜੇ ਵਿਸ਼ਨੂੰ ਨੂੰ ਭੇਜਿਆ? ਤੁਸੀਂ ਤਾਂ ਆਪ ਹੀ ਹੋ। ਸਾਰਾ ਕੁਝ ਤੁਸੀਂ ਆਪ, ਤੁਹਾਡੀ ਜੋਤ ਕਰਦੀ ਹੈ, ਪ੍ਰੇਰਨਾ ਦੇਣ ਵਾਲੀ ਹੈ, ਸਿਰਫ ਬਾਹਰਲੇ ਲਿਬਾਸ ਵੱਖਰੇ ਬਣਾ ਦਿੰਦੇ ਹੋ।
ਤੂੰ ਹੀ ਸਾਰੇ ਜਗਤ ਦੀ ਪਰਜਾ ਵੀ ਤਾਂ ਤੂੰ ਆਪ ਹੀ ਹੈ। ਇਹ ਪਰਜਾ ਦੇ ਵਿੱਚ ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਲਗੀਧਰ ਪਿਤਾ ਜੀ ਕਹਿੰਦੇ ਮੈਨੂੰ ਤਾਂ ਦੂਜਾ ਕੋਈ ਦਿਖਦਾ ਨਹੀਂ ਤੇਰੇ ਤੋਂ ਬਿਨਾਂ। ਸਾਰੇ ਜੱਗ ਵਿੱਚ ਜਿੰਨਾ ਭਾਵੇਂ ਕੀੜੀ ਆ, ਭਾਵੇਂ ਹਾਥੀ ਆ, ਭਾਵੇਂ ਬੰਦਾ, ਭਾਵੇਂ ਦਰਖਤ ਆ, ਮੈਨੂੰ ਤਾਂ ਤੇਰੇ ਤੇਰੀ ਜੋਤ ਹੀ ਦਿਖਦੀ ਸਾਰਿਆਂ 'ਚ। ਮੈਨੂੰ ਤਾਂ ਵਿਸ਼ਨੂੰ, ਸ਼ਿਵ ਜੀ, ਬ੍ਰਹਮਾ, ਰਾਮ, ਕ੍ਰਿਸ਼ਨ ਸਾਰਿਆਂ ਵਿੱਚ ਮੈਨੂੰ ਤੂੰ ਹੀ ਦਿਖੀ ਜਾਂਦਾ, ਤੂੰ ਹੀ ਕਰਦਾ ਸਭ ਕੁਝ। ਵਡਿਆਈ ਜ਼ਰੂਰ ਦੇ ਦਿੰਦਾ, ਜਿਵੇਂ ਆਪਣੇ ਪਿਆਰਿਆਂ ਨੂੰ ਵਡਿਆਈ ਦੇਣ ਵਾਸਤੇ ਨਾ, ਜਿਵੇਂ ਵਡਿਆਈ ਦਿੰਦੇ ਨੇ ਬਸ। ਜਿਵੇਂ ਅਸੀਂ ਵੀ ਜੇ ਕੋਈ ਕਹੇ ਮੈਂ ਕਥਾ ਕਰਦਾ, ਮੈਂ ਕੀਰਤਨ ਕਰਦਾ, ਉਹ ਕਾਹਨੂੰ ਭਾਈ ਆਪਾਂ ਕੁਝ ਨਹੀਂ ਕਰਦੇ। ਇਹ ਤਾਂ ਆਪਣੀ ਇੱਕ ਰੋਜੀ ਰੋਟੀ ਦਾ ਵਡਿਆਈ ਦਾ ਢੰਗ ਬਣਾਇਆ ਹੋਇਆ। ਜੇ ਉਹਨਾਂ ਦੀ ਜੋਤ ਅੰਦਰ ਆ ਤਾਂਹੀਓ ਕਥਾ ਹੁੰਦੀ ਆ, ਤਾਂ ਜੇ ਜੋਤ ਤੁਹਾਡੇ 'ਚ ਆ ਤਾਂ ਤੁਸੀਂ ਸੁਣਦੇ ਹੋ। ਜੇ ਉਹਨਾਂ ਦੀ ਜੋਤ ਹੀ ਨਾ ਹੋਵੇ, ਮੇਰੇ ਵਰਗੇ 'ਚ ਜੋਤ ਹੀ ਨਾ ਹੋਵੇ, ਮਹਾਰਾਜ ਕਹਿੰਦੇ ਤਬ ਕੋਈ ਕਰੋ ਦਿਖਾ ਵਖਿਆਨਾ। ਜਬ ਆਪਣੀ ਜੋਤ ਖਿੰਚਹਿ ਤੂੰ ਕਰਤੇ, ਤਬ ਕੋਈ ਕਰੋ ਦਿਖਾ ਵਿਖਿਆਨਾ। ਕਹਿੰਦੇ ਜਦੋਂ ਵਾਹਿਗੁਰੂ ਤੂੰ ਆਪਣੀ ਜੋਤ ਖਿੱਚ ਲੈਂਦਾ ਸਰੀਰ ਵਿੱਚੋਂ, ਕਹਿੰਦੇ ਹੁਣ ਕਰ ਖਾਂ ਲੈਕਚਰ, ਹੁਣ ਕਰ ਖਾਂ ਵਿਖਿਆਨ ਕਰਕੇ ਦਿਖਾਤਾ ਕਥਾ। ਹੁਣ ਉਹ ਸਾਰੀ ਕਥਾ ਵਿਖਿਆਨ ਵਿੱਚ ਹੀ ਰਹਿ ਜਾਂਦਾ ਕਿ ਜੋਤ ਹੀ ਨਿਕਲ ਗਈ। ਇਸ ਕਰਕੇ ਜਿਵੇਂ ਰਾਗੀ ਭਾਈ ਜੀਤਾ ਸਿੰਘ ਸੀ, ਕੀਰਤਨ ਕਰਦੇ ਹੀ ਚੜ੍ਹਾਈ ਕਰ ਗਏ ਸੀ, ਜੋਤ ਨਿਕਲ ਗਈ, ਕੀਰਤਨ ਹੀ ਬੰਦ ਹੋ ਗਿਆ। ਇਸੇ ਪ੍ਰਕਾਰ ਕੋਈ ਕਥਾ ਕਰ ਰਹੇ ਸੀ ਪ੍ਰੇਮੀ ਜਨ, ਕਥਾ ਕਰਦਿਆਂ ਕਰਦਿਆਂ ਹੀ ਜੋਤ ਨਿਕਲ ਗਈ, ਚਲੋ ਬਸ ਕੰਮ ਖਤਮ ਹੋ ਗਿਆ। ਇਸ ਕਰਕੇ ਜਦ ਤੱਕ ਤੇਰੀ ਜੋਤ, ਗੱਲ ਨੂੰ ਸਮਝਣ ਦਾ ਯਤਨ ਕਰੋ। ਅਸਲ ਵਿੱਚ ਆਪਾਂ ਕੁਛ ਵੀ ਨਹੀਂ, ਉਹ ਅਕਾਲ ਜੋਤ ਹੀ ਸਾਰਾ ਕੁਛ ਹੈ। ਤੂੰ ਹੀ ਵਿਪਰ ਛਤਰੀ ਤੂੰ ਹੀ, ਤੂੰ ਹੀ ਰੰਕ ਅਰ ਰਾਉ, ਸ਼ਾਮ ਦਾਮ ਅਰ ਡੰਡ ਤੂੰ, ਤੁਮ ਹੀ ਭੇਦ ਉਪਾਉ। ਕਹਿੰਦੇ ਸ਼ਾਮ ਹੁੰਦਾ ਪਿਆਰੇ ਬਚਨਾਂ ਨਾਲ ਵੈਰੀ ਦੇ ਕ੍ਰੋਧ ਨੂੰ ਸ਼ਾਂਤ ਕਰਨਾ, ਦਾਮ ਹੁੰਦਾ ਧਨ ਦੇ ਕੇ ਵੈਰੀ ਨੂੰ ਪ੍ਰਸੰਨ ਕਰਨਾ, ਦੰਡ ਹੁੰਦਾ ਸ਼ਸਤਰ ਅਤੇ ਬਲ ਨਾਲ ਵੈਰੀ ਨੂੰ ਸਜ਼ਾ ਦੇਣੀ, ਭੇਦ ਹੁੰਦਾ ਵੈਰੀ ਦੇ ਘਰ ਵਿੱਚ ਫੋਟਕ ਪਾ ਕੇ, ਫੁੱਟ ਪਾ ਕੇ ਆਪਣਾ ਕੰਮ ਸਿੱਧ ਕਰਨਾ। ਇਹ ਰਾਜਨੀਤੀ ਦੀਆਂ ਚਾਰ ਨੀਤੀਆਂ ਨੇ, ਸ਼ਾਮ ਦਾਮ ਦੰਡ ਭੇਦ, ਸਿਆਣਿਆਂ ਨੂੰ ਪਤਾ ਇਹਦਾ। ਇਸ ਕਰਕੇ ਇਹ ਸਾਰੇ ਜਿਹੜੇ ਕਰਮ ਨੇ ਨਾ, ਕਹਿੰਦੇ ਤੂੰ ਹੀ ਬ੍ਰਾਹਮਣ ਹੈ, ਤੂੰ ਹੀ ਖੱਤਰੀ ਹੈ, ਤੇ ਤੂੰ ਹੀ ਕੰਗਾਲ ਤੇ ਸਰਦਾਰ ਹੈ, ਤੂੰ ਹੀ ਸ਼ਾਮ ਦਾਮ ਤੇ ਦੰਡ ਹੈ, ਅਤੇ ਤੂੰ ਹੀ ਭੇਦ ਅਤੇ ਉਸ ਦਾ ਉਪਾਅ ਵੀ ਤੂੰ ਹੀ ਹੈ। ਇੱਥੇ ਬਿਰਤੀ ਲੈ ਕੇ ਜਾਓ, ਸਭ ਕੁਝ ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਕਲਗੀਧਰ ਮਹਾਰਾਜ ਦੀ ਸਮਾਧੀ ਲੱਗ ਗਈ ਸੀ ਦਮਦਮਾ ਸਾਹਿਬ, ਆਦਿ ਸ੍ਰੀ ਦਸਮ ਗ੍ਰੰਥ ਉੱਥੇ ਲਿਖਾ ਰਹੇ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਸੋਲਾਂ ਹਜ਼ਾਰ ਵਾਰੀ ਉਚਾਰਿਆ। ਭਾਈ ਮਨੀ ਸਿੰਘ ਨੂੰ ਜਦੋਂ ਨੇਤਰ ਖੋਲ ਕੇ ਪੁੱਛਿਆ ਕਿੰਨੀ ਵਾਰ ਲਿਖਿਆ, ਕਹਿੰਦੇ ਮਹਾਰਾਜ ਸੋਲਾਂ ਹਜ਼ਾਰ ਵਾਰੀ ਹੋ ਗਿਆ ਤੂੰ ਹੀ, ਤੂੰ ਹੀ। ਮਹਾਰਾਜ ਕਹਿੰਦੇ ਸਾਡੀ ਤਾਂ ਅਕਾਲ ਵਿੱਚ ਬਿਰਤੀ ਲੀਨ ਹੋ ਗਈ ਸੀ, ਸੋਲਾਂ ਵਾਰੀ ਰਹਿਣ ਦਿਓ।
ਜਿਹੜਾ ਸਿੱਖ ਸੋਲਾਂ ਵਾਰੀ ਤੂੰ ਹੀ ਤੂੰ ਹੀ ਜਗ ਬਕਤਰ ਹੋਏ ਕਰੇ ਵੇਦ ਬਖਿਆਨ। ਕਹਿੰਦੇ ਤੂੰ ਹੀ ਸਿਰ ਹੈ। ਲਓ, ਮਨੁੱਖ ਦੀ ਦੇਹੀ ਦੇ ਉੱਤੇ ਸਿਰ ਹੁੰਦਾ ਨਾ, ਕਹਿੰਦੇ ਤੂੰ ਹੀ ਸਿਰ ਹੈ, ਤੂੰ ਹੀ ਦੇਹੀ ਹੈ, ਤੂੰ ਹੀ ਪ੍ਰਾਣੀ ਦੇ ਪ੍ਰਾਣ ਹੈ, ਤੂੰ ਹੀ ਵਿੱਦਿਆ, ਤੂੰ ਹੀ ਚਾਰ ਮੂੰਹਾਂ ਵਾਲਾ ਬ੍ਰਹਮਾ ਹੋ ਕੇ ਵੇਦਾਂ ਨੂੰ ਕਥਨ ਕਰਦਾ। ਬਿਸਿਖ ਬਾਨ ਤਨ ਖਾਗਰ ਭਨ ਸਰ ਕੈਬਰ ਜਿਹ ਨਾਮ, ਤੀਰ ਖਤੰਗ ਤਤਾਰਚੇ ਸਦਾ ਕਰੋ ਮਮ ਕਾਮ। ਬਿਸਿਖ ਤੀ ਹੁੰਦਾ ਤੀਰ, ਉਹ ਤੀਰ ਜਿਹਦੇ ਪੰਖ ਨਾ ਹੋਣ। ਤਨਖਾਗਰ ਹੁੰਦਾ ਜੋ ਧਨਖ ਧਾਰੀ ਦੇ ਅੱਗੇ ਲਾਇਆ ਜਾਵੇ ਤੀਰ। ਕੈਬਰ ਹੁੰਦਾ ਤੀਰ, ਖਤੰਗ ਵੀ ਤੀਰ ਨੂੰ ਕਹਿੰਦੇ। ਖਤੰਗ ਇੱਕ ਖਾਸ ਬ੍ਰਿਕਸ਼ ਹੈ ਜਿਸ ਤੋਂ ਬਣੇ ਹੋਏ ਤੀਰ ਤੇ ਧਨਖ ਦਾ ਨਾਮ ਹੁੰਦਾ ਖਤੰਗ। ਤੇ ਤਤਾਰ ਚੋਂ ਕਹਿੰਦੇ ਇੱਕ ਤਰ੍ਹਾਂ ਦਾ ਤੀਰ ਹੈ ਜੋ ਤਾਤਰ ਦੇਸ਼ ਦਾ ਬਣਿਆ ਹੁੰਦਾ। ਕਹਿੰਦੇ ਜਿਨ੍ਹਾਂ ਦੇ ਨਾਮ ਬਿਸਖ, ਬਾਣ, ਤਨਖਾਗਰ, ਸਰ, ਕੈਬਰ, ਤੀਰ, ਖਤੰਗ ਤੇ ਤਤਾਰਚਾ ਹੈ, ਉਹ ਸਦਾ ਮੇਰਾ ਕੰਮ ਪੂਰਾ ਕਰਦੇ ਨੇ। ਦੁਸ਼ਮਣ, ਕਿਉਂਕਿ ਮੈਂ ਤਾਂ ਕਹਿੰਦੇ ਆਇਆ ਹੀ ਹਾਂ ਦੁਸ਼ਟ ਸਭਨ ਕੋ ਮੂਲ ਉਪਾੜਨ। ਜਦੋਂ ਹਿੰਦੁਸਤਾਨ ਦੇ ਉੱਤੇ ਤੁਰਕਾਂ ਨੇ ਚਾਰੇ ਪਾਸੇ ਐਨ ਕੈਂਸਰ ਵਾਂਗੂ ਆਪਣਾ ਜਾਲ ਫੈਲਾ ਲਿਆ ਸੀ, ਜਦੋਂ ਸਾਰੇ ਧਰਮਾਂ ਨੂੰ ਖਤਮ ਕਰ ਦੇਣਾ ਸੀ, ਹਿੰਦੂਆਂ ਦੇ ਜੰਜੂ ਜੰਜੂ ਲਾਹ ਲਾ ਕੇ, ਜਦੋਂ ਉਸ ਵਕਤ ਕਹਿੰਦੇ ਸਾਰੇ ਬਣਾਈ ਤੁਰਕ ਦੇਣੇ ਆ। ਤਾਈਓ ਕਿਸੇ ਸਿਆਣੇ ਨੇ ਕਿਹਾ ਨਾ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਅੱਜ ਹਿੰਦੁਸਤਾਨ ਜੇ ਦਸਵੇਂ ਪਾਤਸ਼ਾਹ ਨਾ ਹੁੰਦੇ ਨਾ, ਸਾਰਿਆਂ ਨੇ ਸੁੰਨਤ ਧਾਰੀ ਹੋ ਜਾਣਾ। ਗੋਬਿੰਦ ਸਿੰਘ ਰਾਸ਼ਟਰਪਤੀ, ਰਾਸ਼ਟਰਪਿਤਾ ਸੱਚੇ ਪਾਤਸ਼ਾਹ ਸਾਡੇ ਕਹਿੰਦੇ ਨੇ ਰਾਸ਼ਟਰਪਿਤਾ, ਰਾਸ਼ਟਰਪਿਤਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਨ੍ਹਾਂ ਨੇ ਰਾਸ਼ਟਰ ਦੀ ਰੱਖਿਆ ਕੀਤੀ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤਾਂ ਤਿੰਨਾਂ ਲੋਕਾਂ ਦੇ ਪਿਤਾ ਨੇ, ਅਕਾਲ ਪੁਰਖ ਵਾਹਿਗੁਰੂ। ਉਹਨਾਂ ਤਾਂ ਦੁਸ਼ਟਾਂ ਦੀ ਰੱਖਿਆ, ਦੁਸ਼ਟਾਂ ਦਾ ਨਾਸ਼ ਕਰਕੇ ਸਾਡੀ ਰੱਖਿਆ ਕੀਤੀ ਹੈ। ਤੈਣੀ ਰਾਲੈ ਸਤਰ ਅਰ ਮਿਰਗ ਅੰਤਕ ਸਸਮਾਨ, ਤੁਮ ਬੈਰਨ ਪ੍ਰਥਮੈ ਹਨੋ ਬਹੁਰੋ ਬਜੈ ਕਿਰਪਾਨ। ਹੁਣ ਪਦਾਰਥ ਇਹਦੇ ਨੇ ਤੈਣੀ ਰਾਲੈ ਹੁੰਦੀ ਹੈ, ਤੂਣੀਰ ਲਾਲਿਆ ਹੁੰਦੀ ਪੱਥਾ। ਸੋ ਤੂਣੀਰ ਆਲਿਆ ਅਸਲੇ ਦਾ ਪਦ ਛੇਦ ਕਰਕੇ ਐ ਬਣਨਾ ਪੱਥਾ, ਜਿਹਦਾ ਘਰ ਹੈ ਉਹ ਤੀਰ, ਪੱਥੇ 'ਚ ਪੈਂਦੇ ਤੀਰ। ਸੱਤਰ ਅਰ ਹੁੰਦਾ ਵੈਰੀ ਦਾ ਵੈਰੀ, ਵੈਰੀ ਨੂੰ ਮਾਰਨ ਵਾਲਾ ਤੀਰ, ਇਹ ਵੀ ਤੀਰ ਦਾ ਨਾਮ ਹੈ। ਮਿਰਗ ਅੰਤਕ ਹੁੰਦਾ ਚੌ ਚੌਪਾਏ ਪਸ਼ੂ ਦਾ ਨਾਸ਼ ਕਰਨ ਵਾਲਾ ਤੀਰ ਹੁੰਦਾ ਇੱਕ ਤੀਰ। ਇਹ ਅਲੱਗ-ਅਲੱਗ ਕਿਸਮ ਦੇ ਤੀਰ ਨੇ। ਸਸ ਬਾਣ ਹੁੰਦਾ ਚੰਦਰ ਬਾਣ, ਅੱਧੇ ਚੰਦ ਦੀ ਸ਼ਕਲ ਵਰਗਾ ਤੀਰ ਕਮਾਨ ਹੁੰਦਾ ਹੈ। ਕਿ ਇਹ ਸਾਰੇ ਹਜੂਰ ਸਾਹਿਬ ਵੀ ਦੇਖੇ ਜਾ ਸਕਦੇ ਸ਼ਸਤਰ। ਆ ਇਸੇ ਪ੍ਰਕਾਰ ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਅਰਧ ਚੰਦਰਮਾ ਜਿਹੜਾ ਤੀਰ ਹੁੰਦਾ, ਜਿਵੇਂ ਸੱਤਵੇਂ ਪਾਤਸ਼ਾਹ ਨੇ ਜੰਗਲ ਦੇ ਵਿੱਚ ਇੱਕ ਸੱਪ ਦਾ ਉਧਾਰ ਕੀਤਾ ਸੀ, ਬਹੁਤ ਵੱਡਾ ਸੱਪ ਸੀ, ਉਹਨੂੰ ਕੀੜੀਆਂ ਹੀ ਕੀੜੀਆਂ ਚਿੰਬੜੀਆਂ ਹੋਈਆਂ ਸੀ, ਭੂਰੀਆਂ ਕੀੜੀਆਂ, ਬੜਾ ਤੜਫ ਰਿਹਾ ਸੀ। ਜਦੋਂ ਮਹਾਰਾਜ ਰਸਤੇ 'ਚ ਘੋੜੇ ਤੇ ਜਾ ਰਹੇ ਸੀ ਤਾਂ ਉਹ ਖੜਾ ਹੋ ਗਿਆ ਫਣ ਲੈ ਕੇ ਤੇ ਬੇਨਤੀ ਕਰੇ, ਬਚਾ ਲਓ ਮਹਾਰਾਜ ਮੈਨੂੰ ਇਹਨਾਂ ਤੋਂ। ਸਤਿਗੁਰੂ ਨੇ ਉਹਦਾ ਉਧਾਰ ਇਹ ਚੰਦਰਮੁਖੀ ਤੀਰ ਨਾਲ ਕੀਤਾ ਸੀ। ਮੂਹਰਿਓਂ ਐ ਚੰਦਰਮਾ ਵਰਗਾ ਐ ਚੌੜਾ ਹੁੰਦਾ ਇਸ ਤਰ੍ਹਾਂ, ਉਹ ਜਾ ਕੇ ਸੱਪ ਦੀ ਸਿਰੀ ਤੇ ਵੱਜਿਆ, ਸੱਪ ਦੀ ਸਿਰੀ ਲਹਿ ਗਈ, ਵਿੱਚੋਂ ਨਿਕਲ ਆਇਆ, ਫਿਰ ਉਹਦੀ ਰੂਹ ਨਿਕਲੀ। ਮਹਾਰਾਜ ਨੇ ਕਿਹਾ ਤੂੰ ਕੌਣ ਹੈ? ਕਹਿੰਦਾ ਮਹਾਰਾਜ ਮੈਂ ਨਕਲੀ ਗੁਰੂ ਸੀ, ਮੱਥੇ ਟਿਕਾਉਂਦਾ ਸੀ, ਆਹ ਮੇਰੇ ਚੇਲੇ ਸਾਰੇ ਸੀਗੇ ਇਹ, ਜਿਨ੍ਹਾਂ ਦਾ ਲੈ ਲੈ ਮੈਂ ਖਾਂਦਾ ਰਿਹਾ, ਉਹ ਕੀੜੀਆਂ ਰੂਪ ਬਣ ਕੇ ਹੁਣ ਮੈਨੂੰ ਖਾਂਦੇ ਨੇ। ਇਸ ਕਰਕੇ ਕਹਿੰਦੇ ਹੇ ਤੈਣੀ ਰਾਲੇ ਸ਼ਤਰਿਅਰ ਮ੍ਰਿਗੰਤਕ ਸਸ ਬਾਨ ਨਾਮੀ ਤੀਰੋ, ਤੁਸੀਂ ਵੈਰੀ ਨੂੰ ਪਹਿਲਾਂ ਜਾ ਮਾਰਦੇ ਹੋ, ਮਗਰੋਂ ਤਲਵਾਰ ਵੈਰੀ ਦੇ ਸਿਰ ਤੇ ਵੱਜਦੀ ਹੈ। ਤੁਮ ਪਾਟਸ ਪਾਸੀ ਪਰਸ ਪਰਮ ਸਿੰਧ ਕੀ ਖਾਨ, ਤੇ ਜਗ ਕੇ ਰਾਜਾ ਭਏ ਦੀਏ ਤਵ ਜਿਹ ਬਰਦਾਨ। ਕਹਿੰਦੇ ਪਟਸ ਲਚਕਦਾਰ ਅਸਪਾਤ ਤੋਂ ਬਣਿਆ ਇੱਕ ਤਰ੍ਹਾਂ ਦਾ ਖੰਡਾ, ਜਿਹਦੇ ਦੋਹੀਂ ਪਾਸੇ ਧਾਰ ਅਤੇ ਕਬਜ਼ੇ ਉੱਤੇ ਹਾਥੀ ਰੱਖਿਆ ਲਈ ਲੋਹੇ ਦੀ ਜਾਲੀ ਹੁੰਦੀ ਹੈ। ਪ੍ਰਸਿੱਧ ਨਾਮ ਇਹਦਾ ਪਟਾ। ਤੋ ਪਰਸ ਹੁੰਦਾ ਕੁਹਾੜਾ, ਕਿਉਂਕਿ ਪਰਸਰਾਮ ਨੇ ਕੁਹਾੜਾ ਫੜਨ ਕਰਕੇ ਇਹਦਾ ਨਾਮ ਪਰਸ ਪੈ ਗਿਆ ਸੀ। ਪਾਸੀ ਹੁੰਦਾ ਪਾਸ਼, ਫਾਹੀ, ਫੰਦਾ, ਕਮੰਦ ਜਿਹਨੂੰ ਕਹਿੰਦੇ ਨੇ। ਕਹਿਣ ਤੋਂ ਭਾਵ ਧਨੁਰਵੇਦ ਵਿੱਚ ਪਾਸ਼ ਦੋ ਤਰ੍ਹਾਂ ਲਿਖਿਆ ਹੈ, ਇੱਕ ਪਸ਼ੂ ਫਾਹੁਣ ਦਾ, ਦੂਜਾ ਮਨੁੱਖਾਂ ਲਈ। ਪੁਰਾਣੇ ਸਮੇਂ ਵਿੱਚ ਇਹ ਵੀ ਜੰਗ ਦਾ ਸ਼ਸਤਰ ਸੀ। ਇਹਦੀ ਲੰਬਾਈ ਦਸ ਹੱਥ ਹੁੰਦੀ ਸੀ। ਸੂਤਰ ਦਾ ਚੰਮ ਦੀ ਰੱਸੀ ਜਾਂ ਨਾਰੀਅਲ ਦੀ ਜੱਤ ਤੋਂ ਪਾਸ਼ ਬਣਾਈ ਜਾਂਦੀ ਹੈ ਤੇ ਮੋਮ ਆਦਿਕ ਨਾਲ ਚਿਕਨੀ ਅਤੇ ਸਖਤ ਕਰ ਲਈ ਜਾਂਦੀ ਸੀ। ਪਾਸ਼ ਦੇ ਸਿਰੇ ਉੱਤੇ ਸਿਰਖ ਫਰਾਹੀ ਗੰਢ ਹੁੰਦੀ ਸੀ ਜੋ ਦੁਸ਼ਮਣ ਦੇ ਸਿਰ ਉੱਤੇ ਸੁੱਟੀ ਜਾਂਦੀ। ਜਦ ਗਲ ਵਿੱਚ ਫਾਹੀ ਦਾ ਚੱਕਰ ਪੈ ਜਾਂਦਾ ਤਾਂ ਫੁਰਤੀ ਨਾਲ ਵੈਰੀ ਨੂੰ ਖਿੱਚ ਲਈਦਾ ਸੀ। ਖਿੱਚਣ ਤੋਂ ਪਾਸ਼ ਨਾਲ ਗਲ ਘੁੱਟਿਆ ਜਾਂਦਾ, ਜਿਸ ਕਰਕੇ ਵੈਰੀ ਮਰ ਜਾਂਦਾ ਜੇ ਬੇਹੋਸ਼ ਹੋ ਜਾਂਦਾ ਸੀ। ਕਹਿੰਦੇ ਨੇ ਤੂੰ ਹੀ ਪਟਸ ਫਾਹੀ ਤੇ ਕੁਹਾੜਾ ਹੈ, ਤੂੰ ਹੀ ਪਰਮ ਸਿੱਧ ਕੀ ਖਾਣ ਹੈ। ਉਹ ਜਗਤ ਵਿੱਚ ਰਾਜਾ ਹੋਏ ਨੇ ਜਿਨ੍ਹਾਂ ਨੂੰ ਤੂੰ ਵਰਦਾਨ ਦਿੱਤਾ। ਜੱਗ ਦੇ ਵਿੱਚ ਉਹੀ ਰਾਜਾ ਬਣਦਾ ਜਿਹਨੂੰ ਅਕਾਲ ਪੁਰਖ ਜੀ ਵਰਦਾਨ ਦਿੰਦੇ ਨੇ। ਸੀਸ ਸਤੁਰ ਅਰਿਆਰ ਅਸ ਖੰਡੋ ਖੜਗ ਕਿਰਪਾਨ, ਸ਼ਕਰ ਸੁਰੇਸਰ ਤੁਮ ਕੀਓ ਭਗਤ ਆਪਨੋ ਜਾਨ। ਕਹਿੰਦੇ ਪਦ ਅਰਥ ਇਹ ਨੇ ਵੀ ਸੀਸ ਸਤੁਰ ਅਰ, ਵੈਰੀ ਦੇ ਸਿਰ ਦੀ ਵੈਰਨ ਕੌਣ ਹੈ? ਤਲਵਾਰ। ਅਸ ਕੌਣ ਹੈ? ਤਲਵਾਰ। ਫਿਰ ਸ਼ੱਕਰ ਸੁਰੇਸਰ ਕੌਣ ਹੈ? ਸੁਰੇਸਰ ਇੰਦਰ, ਕਿ ਇੰਦਰ ਦਾ ਵੈਰੀ ਮੇਘਨਾਥ ਜੋ ਤਲਵਾਰ ਦਾ ਧਨੀ ਸੀ। ਸੀਸ ਸੱਤਰ ਅਰ ਅਰਿਆਰ ਅਸ ਖੰਡਾ ਖੜਗ ਤੇ ਕਿਰਪਾਨ, ਇਹ ਤਲਵਾਰ ਦੇ ਨਾਮ ਨੇ। ਕਹਿੰਦੇ ਹੇ ਤਲਵਾਰੋ, ਤੁਸੀਂ ਮੇਘਨਾਥ ਨੂੰ ਆਪਣਾ ਭਗਤ ਬਣਾ ਲਿਆ ਸੀ। ਜਮਧਰ ਜਮਦਾੜ੍ਹਾ ਜਬਰ ਜੋਧਾਂਤਕ ਜੇ ਨਾਏ, ਲੂਟ ਕੂਟ ਲੀਜਤ ਤਿਨੈ ਜੇ ਬਿਨ ਬਾਂਧੇ ਜਾਏ। ਜਮਧਰ ਜਮਦਾੜਾ ਜਬਰ ਤੇ ਜੋਧਾਂਤਕ ਜਿਹਦਾ ਨਾਮ ਹੈ, ਉਸ ਕਟਾਰ ਨੂੰ ਲੱਕ ਨਾਲ ਬੰਨੇ ਤੋਂ ਬਿਨਾਂ ਜਿਹੜੇ ਪੁਰਸ਼ ਰਣ ਭੂਮੀ ਵਿੱਚ ਜਾਂਦੇ ਨੇ ਉਹ ਲੁੱਟੇ ਕੁੱਟੇ ਜਾਂਦੇ ਨੇ।
ਖਾਲੀ ਹੱਥ ਸ਼ਸਤਰ ਬਿਨਾਂ ਕਾਹਦਾ ਸੂਰਮਾ ਕਹਿੰਦੇ? ਸ਼ਸਤਰ ਲੈ ਕੇ ਸੂਰਮਾ ਜਾਵੇ ਤਾਂਹੀਓ ਸੂਰਮਾ ਗਿਣਿਆ ਜਾਂਦਾ। ਬਾਂਕ ਬੱਜਰ ਬਿਛੂਓ ਬਿਸਿਖ ਬਿਰਹਿਬਾਨ ਸਭ ਰੂਪ, ਜਿਨ ਕੋ ਤੁਮ ਕਿਰਪਾ ਕਰੇ ਭਏ ਜਗਤ ਕੇ ਭੂਪ। ਬਿਰਹ ਹੁੰਦਾ ਪੰਖ ਧਾਰੀ ਖੰਭੜੀਆਂ ਵਾਲਾ ਤੀਰ। ਬਾਂਕ ਬੱਜਰ ਬਿਛੂਆ ਬਿਸਖ ਪੰਖ ਧਾਰੀ ਤੇ ਬਾਣ, ਇਹ ਸਾਰੇ ਰੂਪ ਤੇਰੇ ਹੀ ਨੇ, ਤੂੰ ਹੀ ਹੈ। ਕਿਸੇ ਰੂਪ ਵਿੱਚ ਵੀ ਤੂੰ ਮੌਤ ਰੂਪ ਹੋ ਕੇ ਵੀ ਆ ਜਾਂਦਾ। ਅਕਸਰ ਹੈ ਤਾਂ ਮੌਤ ਹੀ ਆ ਨਿਰੀ, ਜਿਹੜੀ ਤੀਰ ਆਉਣਾ, ਗੋਲੀ ਆਉਣੀ ਹੈ, ਤਲਵਾਰ ਹੈ, ਨਿਰੀ ਮੌਤ ਹੀ ਹੈ, ਪਰ ਮੌਤ ਤੇਰੇ ਹੁਕਮ ਬਿਨਾਂ ਆਉਂਦੀ ਨਹੀਂ। ਇਹ ਵੀ ਉਦੋਂ ਹੀ ਸ਼ਸਤਰ ਵੱਜਦਾ ਜਦੋਂ ਮੌਤ ਆਉਣੀ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰਾਂ ਨੇਕ ਚਲਾਵਤ ਘਾਵ, ਤਹੂ ਤਨ ਏਕ ਨ ਲਾਗਨ ਪਾਵੈ, ਰਾਖਤਾ ਆਪਣੋ ਕਰਦਾ ਕਰ ਪਾਪ ਸਮੂਹ ਨ ਭੇਟਨ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਜਿਨ੍ਹਾਂ ਉੱਤੇ ਤੁਹਾਡੀ ਕਿਰਪਾ ਹੋਈ ਉਹ ਜਗਤ ਦੇ ਰਾਜੇ ਬਣ ਗਏ ਨੇ, ਭਏ ਜਗਤ ਕੇ ਭੂਪ ਹੋ ਗਏ ਨੇ। ਸ਼ਸਤਰ ਸ਼ੇਰ ਸਮਰਾਂਤ ਕਰ ਸਿਪਰਾਰ ਸ਼ਮਸ਼ੇਰ, ਮੁਕਤ ਜਾਲ ਜਮ ਕੇ ਭਏ ਜਿਮੈ ਗਹਿਓ ਇੱਕ ਬੇਰ। ਕਹਿੰਦੇ ਸ਼ਸਤਰ ਸ਼ੇਰ ਹੁੰਦਾ ਸ਼ਸਤਰਾਂ ਦਾ ਰਾਜਾ ਸ੍ਰੀ ਸਾਹਿਬ। ਸ਼ਸਤਰ ਸ਼ੇਰ ਸ੍ਰੀ ਸਾਹਿਬ ਨੂੰ ਕਿਹਾ, ਸ਼ਸਤਰਾਂ ਦਾ ਰਾਜਾ ਇਹ ਸ੍ਰੀ ਸਾਹਿਬ ਤਲਵਾਰ। ਸਮਰਾਂਤ ਕਰ ਹੁੰਦਾ ਜੰਗ ਦਾ ਅੰਤ ਕਰਨ ਵਾਲੀ, ਉਹ ਵੀ ਤਲਵਾਰ। ਸਿਪਰਾਰ ਹੁੰਦਾ ਢਾਲ ਦੀ ਵੈਰਨ, ਉਹ ਵੀ ਤਲਵਾਰ। ਜੇ ਤਾਂ ਕੱਲਾ ਸਿਪਰ ਲਿਖਦੀ ਏ ਫੇਰ ਤਾਂ ਹੁੰਦੀ ਹੈ ਢਾਲ ਕੱਲੀ। ਜਦੋਂ ਲਿਖਤਾ ਨਾ ਸਿਪਰ ਆਰ, ਆਰ ਹੁੰਦਾ ਕੱਟਣ ਵਾਲੀ ਜਾਂ ਵੈਰੀ, ਢਾਲ ਦੀ ਵੈਰਨ ਕੌਣ ਹੈ? ਤਲਵਾਰ। ਮੁਕਤ ਹੁੰਦਾ ਆਜ਼ਾਦ, ਛੁਟਕਾਰਾ ਪਾ ਗਏ। ਕਹਿੰਦੇ ਸ਼ਸਤਰ ਸ਼ੇਰ ਸਮਰਾਂਤ ਕਰ ਸਿਪਰਾਰ ਅਤੇ ਸ਼ਮਸ਼ੇਰ ਆਦਿਕ ਜਿਹਦੇ ਨਾਂ ਨੇ ਕਿਰਪਾਨ ਦੇ, ਉਸ ਤਲਵਾਰ ਨੂੰ ਜਿਨ੍ਹਾਂ ਨੇ ਇੱਕ ਵੇਰ ਵੀ ਹੱਥ 'ਚ ਫੜ ਲਿਆ ਨਾ, ਉਹ ਜਮ ਦੇ ਜਾਲ ਤੋਂ ਵੀ ਛੁੱਟ ਜਾਂਦੇ ਨੇ। ਸ੍ਰੀ ਸਾਹਿਬ ਤਾਂ ਜਮਦੂਤ ਵੀ ਡਰਦਾ, ਤਾਂਹੀਓ ਇਹ ਸ੍ਰੀ ਸਾਹਿਬ ਆਪਾਂ ਨੂੰ ਪਹਿਨਾਈ ਹੈ। ਇਹਦੇ ਫਾਇਦੇ ਬੜੇ ਨੇ ਕਿਰਪਾਨ ਪਾਉਣ ਦੇ। ਕੰਘਾ, ਕਿਰਪਾਨ, ਕੇਸ, ਕਸ਼ਹਿਰਾ, ਕੜਾ, ਇੱਕ ਛੋਟੀਆਂ ਮੋਟੀਆਂ ਚੀਜ਼ਾਂ ਨਹੀਂ ਪਵਾਈ ਦਿੱਤਾ ਤਾਂ ਕਿਉਂਕਿ ਸਾਰੀ ਹੈ ਹੀ ਨਿਰੰਕਾਰ ਦੀ ਚੀਜ਼, ਅਕਾਲ ਪੁਰਖ ਦੀ ਬਖਸ਼ਿਸ਼ ਸੀਗੀ। ਲੋਕਾਂ ਨੇ ਇਹਨੂੰ ਮਖੌਲ ਹੀ ਸਮਝ ਲਿਆ। ਸੈਫ ਸਰੋਹੀ ਸਤਰ ਅਰ ਸਾਰੰਗਾਰ ਜਿਹ ਨਾਮ, ਸਦਾ ਹਮਾਰੇ ਚਿੱਤ ਬਸੋ ਸਦਾ ਕਰੋ ਮਮ ਕਾਮ। ਸਤਰ ਅਰ ਹੁੰਦਾ ਵੈਰੀ ਦੀ ਵੈਰਨ ਕੌਣ ਤਲਵਾਰ, ਸਾਰੰਗਾਰ ਹੁੰਦਾ ਧਨਖਵਰ, ਧਨਖ ਦੀ ਵੈਰਨ ਕੌਣ ਤਲਵਾਰ, ਜੋ ਧਨਖ ਨੂੰ ਭੰਨ ਸੁੱਟਦੀ ਹੈ। ਸੈਫ ਸਰੋਹੀ ਸੱਤਰ ਅਰ ਤੇ ਸਾਰੰਗਾਰ ਜਿਹਦਾ ਨਾਮ ਹੈ, ਉਹ ਤਲਵਾਰ ਸਦਾ ਮੇਰੇ ਚਿੱਤ 'ਚ ਵਸਦੀ ਹੈ ਅਤੇ ਸਦਾ ਹੀ ਮੇਰੇ ਕੰਮ ਪੂਰੇ ਕਰਦੀ ਹੈ। ਏਤ ਸ੍ਰੀ ਨਾਮ ਮਾਲਾ ਪੁਰਾਣੇ ਸ੍ਰੀ ਭਗਉਤੀ ਉਸਤਤ ਪ੍ਰਿਥਮ ਧਿਆਏ ਸਮਾਪਤ ਸਤ ਸੁਭਮ ਸਤ।
ਜਾਂ ਕਹਿਣਗੇ ਸਮਾਪਤ ਮਸਤ ਸੁਭ ਮਸਤ। ਸ੍ਰੀ ਨਾਮ ਮਾਲਾ ਪੁਰਾਣ ਸ੍ਰੀ ਭਗਉਤੀ ਉਸਤਤ ਪਹਿਲਾ ਕਾਂਡ ਇੱਥੇ ਸਮਾਪਤ ਸਤਾਈ ਪੌੜੀਆਂ ਦਾ ਹੋਇਆ। ਤੇ ਇਸ ਪ੍ਰਕਾਰ ਮਹਾਰਾਜ ਨੇ ਇਹ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਹੈ ਨਾ ਸਸਤ੍ਰ ਨਾਮ ਮਾਲਾ ਦਾ, ਪਹਿਲੇ ਉਸਤਤ ਜਿਹੜੀ ਕਿਰਪਾਨ ਦੀ ਹੈ, ਸ਼ਸਤਰਾਂ ਦੀ ਹੈ, ਸ੍ਰੀ ਸਾਹਿਬ ਦੀ ਹੈ, ਇਹ ਪੜ੍ਹਨ ਨਾਲ ਇੱਕ ਤੇ ਜਿਹੜੀਆਂ ਆਮ ਜੀਆਂ ਬਲਾਵਾਂ ਨੇ ਨਾ, ਇਹ ਲਾਗੇ ਨਹੀਂ ਆਉਂਦੀਆਂ। ਆਧੀ ਵਿਆਧੀ ਉਪਾਧੀ, ਅੱਜ ਜਿਹੜੀ ਦੁਨੀਆ ਦੁਖੀ ਹੋ ਕੇ ਉਹ ਦੂਜਿਆਂ ਕੋਲ ਜਾਂਦੀ ਹੈ, ਇੱਧਰ ਉੱਧਰ ਭਟਕਦੀ ਫਿਰਦੀ ਹੈ, ਫਿਰ ਕਹਿੰਦੇ ਸਾਡੇ ਪੈਸੇ ਖਾ ਗਿਆ, ਕੰਮ ਵੀ ਨਹੀਂ ਹੋਇਆ। ਜੋਤਸ਼ੀਆਂ ਕੋਲ ਜਾਣਾ, ਹੋਰ ਬਾਬਿਆਂ ਦੇ ਜਾਣਾ, ਲੋੜ ਹੀ ਨਹੀਂ ਪੈਣੀ ਜੇ ਤੁਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹਨ ਲੱਗ ਜਾਓ। ਇਹ ਤਾਂ ਚਾਰੇ ਪਾਸੇ ਸੁਰੱਖਿਆ ਹੀ ਇੰਨੀ ਖੜੀ ਹੋ ਜਾਂਦੀ ਆ, ਇਹ ਬਾਣੀ ਪੜ੍ਹਨ ਨਾਲ ਸ਼ਹੀਦੀ ਪਹਿਰਾ ਹੀ ਇੰਨਾ ਹੁੰਦਾ, ਤਾਕਤਾਂ ਹੀ ਇੰਨੀਆਂ ਹੁੰਦੀਆਂ, ਸ੍ਰੀ ਸਾਹਿਬ ਦਾ ਤਾਂ ਨਾਂ ਸੁਣ ਕੇ ਹੀ ਭੱਜ ਜਾਂਦੇ ਨੇ ਸਾਰੇ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਤੁਸੀਂ ਇਹ ਬਾਣੀ ਪੜ੍ਹੋਗੇ, ਇੱਕ ਤੇ ਦੇਖੋ ਸਰੀਰ ਹਲਕਾ ਕਿੰਨਾ ਹੁੰਦਾ, ਇੱਕ ਮਨ ਦਾ ਟਿਕਾਊ ਕਿੰਨਾ ਬਣਦਾ, ਇੱਕ ਅਕਾਲ ਦੀ ਉਸਤਤ ਹੈ, ਸ਼ਕਤੀ ਆਪਣੇ ਵਿੱਚ ਵੀ ਆਉਂਦੀ ਹੈ। ਸਰੀਰ ਦੇ ਵਿੱਚ ਜੇ ਦਰਦਾਂ ਫਰਦਾਂ ਜੀਆਂ ਕੋਈ ਵੀ ਨਹੀਂ ਰਹਿੰਦੀਆਂ ਪੜ੍ਹਨ ਨਾਲ। ਆ ਗੋਬਿੰਦੇ ਮੁਕੰਦੇ ਉਦਾਰੇ ਪਾਰੇ ਜਾਪ ਸਾਹਿਬ ਦਾ ਪਾਠ ਚੌਪਈ, ਇਹ ਦਰਦਾਂ ਦੁਰਦਾਂ ਹੋਈਆਂ, ਸੁਸਤੀ ਜੀ ਹੋਈ, ਦਲਿੱਦਰ ਜਿਹਾ ਸਭ ਉੱਡ ਜਾਂਦਾ ਇਹਨਾਂ ਨਾਲ। ਇਹਦੇ ਨਾਲ ਵੀਰ ਰਸ ਆ ਜਾਂਦਾ ਨਾ ਪੜ੍ਹਨ ਨਾਲ, ਤੇ ਵੀਰ ਰਸ ਆਉਣ ਨਾਲ ਢਿੱਲੜਪੁਣਾ ਜਿਹਾ ਖਤਮ ਹੋ ਜਾਂਦਾ, ਸਿੰਘ ਸੰਤ ਸਿਪਾਹੀ ਬਣ ਜਾਂਦਾ ਔਰ ਤਤਪਰ ਹੋ ਕੇ ਗੁਰੂ ਘਰ ਦੀ ਸੇਵਾ, ਦੇਸ਼ ਕੌਮ ਦੀ ਸੇਵਾ ਔਰ ਗਰੀਬਾਂ ਦੀ ਮਦਦ ਕਰਨੀ। ਆਪਣਾ ਕੰਮ ਲੜਨਾ ਨਹੀਂ, ਸਿਰਫ ਸਵੈ ਰੱਖਿਆ ਲਈ ਹਥਿਆਰ ਦਿੱਤਾ ਖਾਲਸੇ ਨੂੰ। ਆਪਣਾ ਕੰਮ ਇਹ ਨਹੀਂ ਕਿ ਜਾ ਕੇ ਹਮਲਾਵਰ ਹੋਣਾ, ਨਹੀਂ। ਦਸਵੇਂ ਪਾਤਸ਼ਾਹ ਨੇ ਚੌਦਾਂ ਜੰਗ ਕੀਤੇ, ਛੇਵਿਆਂ ਨੇ ਚਾਰ ਕੀਤੇ ਨੇ। ਅਠਾਰਾਂ ਜੰਗਾਂ 'ਚ ਕੋਈ ਕਹੇ ਕਿ ਮਹਾਰਾਜ ਚੜ੍ਹ ਕੇ ਗਏ ਸੀ ਫਲਾਨੀ ਥਾਂ, ਨਹੀਂ। ਦੁਸ਼ਮਣ ਅਠਾਰਾਂ ਜੰਗਾਂ ਚੜ੍ਹ ਕੇ ਆਇਆ ਸੀ, ਸਵੈ ਰੱਖਿਆ ਲਈ ਮਹਾਰਾਜ ਨੇ ਸ਼ਸਤਰਾਂ ਦੀ ਵਰਤੋਂ ਕੀਤੀ ਸੀ। ਸੋ ਇਸ ਕਰਕੇ ਜਦੋਂ ਵੀ ਦੁਸ਼ਮਣ ਚੜ੍ਹ ਕੇ ਆਇਆ, ਸਵੈ ਰੱਖਿਆ ਕਰਨੀ ਹੈ। ਸਾਰੇ ਸੰਸਾਰ ਦਾ ਹੀ ਇੱਕ ਕਾਨੂੰਨ ਹੈ ਕਿ ਸਵੈ ਰੱਖਿਆ ਲਈ ਤੁਸੀਂ ਕੋਲ ਰੱਖ ਸਕਦੇ ਹੋ। ਇਹ ਤਾਂ ਆਪਾਂ ਨੇ ਸਾਰਾ ਕੁਝ ਸਵੈ ਰੱਖਿਆ ਲਈ ਰੱਖਿਆ ਹੋਇਆ। ਸਾਡੇ ਮਨ 'ਚ ਕਿਸੇ ਪ੍ਰਤੀ ਵੈਰ ਨਹੀਂ ਹੋਣਾ ਚਾਹੀਦਾ, ਵਿਰੋਧ ਨਹੀਂ ਹੋਣਾ ਚਾਹੀਦਾ। ਸਾਰੀ ਦੁਨੀਆ ਨੂੰ ਆਪਾਂ ਪਿਆਰ ਨਾਲ ਜਿੱਤਣਾ। ਗੁਰੂ ਨਾਨਕ ਸਾਹਿਬ ਨੇ ਪਿਆਰ ਨਾਲ ਜਿੱਤਿਆ, ਪਰ ਜੇ ਹੁਣ ਕੋਈ ਹਟੇ ਹੀ ਨਾ, ਸਿਰ 'ਚ ਹੀ ਕੁਛ ਮਾਰਨ ਲੱਗੇ, ਫਿਰ ਮਾੜਾ। ਆਪਣੀ ਤਾਂ ਸਵੈ ਰੱਖਿਆ ਕਰਨੀ ਚਾਹੀਦੀ ਆ ਨਾ, ਇਹ ਤਾਂ ਸਾਰਾ ਕਾਨੂੰਨ ਹੀ ਹੈ। ਇਸ ਕਰਕੇ ਸ਼ਸਤਰ ਹੱਥ 'ਚ ਫੜ ਕੇ ਕਿਸੇ ਗਰੀਬ ਤੇ ਐਵੇਂ ਵਾਰ ਕਰਨਾ, ਮਜਲੂਮ ਨੂੰ ਮਾਰਨਾ, ਐਵੇਂ ਦਸਵੇਂ ਪਾਤਸ਼ਾਹ ਵਾਲੇ ਕੁੱਤੇ ਨੂੰ ਸੋਟੀ ਮਾਰਤੀ ਸਿੰਘ ਨੇ, ਮਹਾਰਾਜ ਨੇ ਕਿਹਾ ਪੱਚੀ ਜਪਜੀ ਸਾਹਿਬ ਕਾਰਵਾਈ, ਕਿਉਂ ਮਾਰੀ ਸੋਟੀ ਇਹਨੂੰ? ਇਹਦਾ ਸ਼ਸਤਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਐਵੇਂ ਫਿਰ ਸ਼ਸਤਰ ਫੜ ਕੇ ਉਹੀ ਹੰਕਾਰ 'ਚ ਹੀ ਆ ਜਾਓ। ਨਹੀਂ, ਖਾਲਸਾ ਤਾਂ ਹਮੇਸ਼ਾ ਗਰੀਬੀ ਧਾਰ ਕੇ ਰੱਖਦਾ, ਨਿਮਰਤਾ ਨਾਲ ਰਹਿੰਦਾ, ਸਵੈ ਰੱਖਿਆ ਲਈ ਹੈ ਤੇ ਬਾਕੀ ਗਰੀਬ ਤੇ ਮਜਲੂਮ ਦੀ ਰੱਖਿਆ ਲਈ ਆ, ਗਊ ਗਰੀਬ ਦੀ ਰੱਖਿਆ ਲਈ ਖਾਲਸਾ ਬਣਿਆ। ਜਦੋਂ ਪਹਿਲੇ ਪਾਤਸ਼ਾਹ ਸੁਣੇ ਨਾ ਆਪਾਂ ਕਥਾ 'ਚ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਸਤਿਗੁਰੂ ਨੇ ਇਹ ਅੱਖਰ ਤਾਂ ਕਿਹਾ ਸੀ ਕਿ ਲਾਹੌਰ ਦੇ ਵਿੱਚ ਸਵੇਰੇ ਸਵੇਰੇ ਨਾ ਬਹੁਤ ਗਊਆਂ ਵੱਢਦੇ ਸੀ ਬੁੱਚੜਖਾਨਿਆਂ 'ਚ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਮਹਾਰਾਜ ਕਹਿੰਦੇ ਇਹ ਬਹੁਤ ਮਾੜੀ ਗੱਲ ਹੈ ਇੱਥੇ ਗਊ ਹੱਤਿਆ ਹੁੰਦੀ। ਗਊ ਹੱਤਿਆ ਦੇ ਗੁਰੂ ਸਾਹਿਬ ਵਿਰੁੱਧ ਨੇ। ਗਊ ਹੱਤਿਆ, ਗਰੀਬ ਮਜ਼ਲੂਮ ਦੀ ਹਮੇਸ਼ਾ ਰੱਖਿਆ ਕਰਨੀ। ਖਾਲਸਾ ਜਿਸ ਕੰਮ ਲਈ ਬਣਿਆ, ਜ਼ਾਲਮ ਦਾ ਨਾਸ਼ ਕਰਨਾ, ਜ਼ੁਲਮ ਦਾ ਨਾਸ਼ ਕਰਨਾ ਤੇ ਗਰੀਬ ਦੀ ਰੱਖਿਆ ਕਰਨੀ, ਪਰਜਾ 'ਚ ਸ਼ਾਂਤੀ ਰੱਖਣੀ, ਟਿਕਾਓ, ਸੇਵਾ ਭਾਵਨਾ ਰੱਖ ਕੇ ਗਰੀਬਾਂ ਦੀ ਮਦਦ ਕਰਨੀ, ਦੁਨੀਆ ਵਿੱਚ ਸ਼ਾਂਤੀ ਕਾਇਮ ਰੱਖਣ ਲਈ ਖਾਲਸਾ ਹੈ। ਖਾਲਸਾ ਉਦੋਂ ਜੰਗ ਕਰਦਾ ਜਦੋਂ ਕੋਈ ਦੁਸ਼ਟ ਚੜ੍ਹ ਕੇ ਆ ਜਾਏ, ਜਦੋਂ ਕੋਈ ਜ਼ੁਲਮੀ ਬੰਦਾ ਅੱਗੇ ਆ ਜਾਏ, ਫਿਰ ਉਹਨੂੰ ਸੋਧਾ ਲਾਉਣਾ ਪੈਂਦਾ। ਜਿਵੇਂ ਤੁਰਕਾਂ ਨੇ ਕੀਤਾ, ਮਜ਼ਲੂਮਾਂ ਤੇ ਵਿਚਾਰਿਆਂ ਜੰਜੂ ਲਾਹ ਲਾ ਕੇ ਸੁੱਟ ਦਿੱਤੇ ਸੀਗੇ, ਤੁਰਕੀ ਬਣਾ ਲਏ ਸੀ ਬਾਹਰ, ਸ਼ੀਆ ਸੁੰਨੀ ਉੱਥੋਂ ਪੈਦਾ ਹੋਏ ਫਿਰ। ਇਸ ਕਰਕੇ ਖਾਲਸਾ ਕਦੇ ਵੀ ਦੂਜੇ ਦੇ ਧਰਮ ਤੇ ਵੀ ਵਾਰ ਨਹੀਂ ਕਰਦਾ। ਨਾ ਅਸੀਂ ਕਿਸੇ ਨੂੰ ਡਰਾਈਏ ਨਾ ਡਰੀਏ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰਿਆਂ ਨੂੰ ਸ਼ਾਂਤੀ 'ਚ ਰੱਖੋ, ਕਿਸੇ ਨੂੰ ਨਾ ਕਹੋ, ਨਾ ਡਰਾਓ ਤੇ ਨਾ ਡਰੋ। ਇਹ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਸਸਤ੍ਰ ਨਾਮ ਮਾਲਾ ਦੇ ਵਿੱਚ। ਜਦੋਂ ਕਲਗੀਧਰ ਪਿਤਾ ਜੀ ਸਿਰ ਤੇ ਹੱਥ ਰੱਖ ਕੇ ਫੇਰ ਕਰਾਉਣਗੇ ਬਾਣੀ ਜਿਹੜੀ, ਉਹ ਮਹਾਰਾਜ ਬਾਪੂ ਜੀ ਦਾ ਤਾਂ ਇਹੋ ਜਿਹਾ ਹਿਸਾਬ ਹੈ, ਜੇ ਸਿਰ ਤੇ ਹੱਥ ਰੱਖ ਕੇ ਭਾਵੇਂ ਸਾਲ ਵਿੱਚ ਹੀ ਸਾਰਾ ਕੁਝ ਕਰਵਾ ਲੈਣ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਕਰਦੇ ਆ ਕਿ ਖਾਲਸੇ ਦੀ ਸੇਵਾ ਬਖਸ਼ੀ ਰੱਖੋ। ਕਥਾ ਦੀ ਸੇਵਾ ਨਾਲ ਸਾਰੀ ਸੰਗਤ ਦਾ, ਖਾਲਸੇ ਦਾ, ਸਾਰੀ ਦੁਨੀਆ ਦਾ ਹੀ ਭਲਾ ਕਰ ਸਕੀਏ, ਆਪਣੇ ਮੁਲਕ ਦੀ ਸੇਵਾ ਕਰ ਸਕੀਏ ਔਰ ਲੋਕਾਂ ਨੂੰ ਅਗਿਆਨਤਾ ਵਿੱਚੋਂ ਕੱਢ ਕੇ ਗਿਆਨ ਵਿੱਚ ਲਿਆਈਏ। ਅਗਿਆਨ ਕਾਰਨ ਹੀ ਸਾਰੇ ਦੁੱਖ ਪੈਦਾ ਹੁੰਦੇ ਨੇ। ਜਦੋਂ ਬੰਦਾ ਗਿਆਨ ਵਿੱਚ ਆ ਜਾਂਦਾ ਹੈ, ਜਦੋਂ ਇਨਸਾਨ ਗਿਆਨਵਾਨ ਹੋ ਜਾਂਦਾ, ਉਦੋਂ ਨਾ ਝਗੜਾ, ਨਾ ਲੜਾਈ, ਨਾ ਕਲੇਸ਼, ਉਦੋਂ ਸ਼ਾਂਤੀ ਪੈਦਾ ਹੁੰਦੀ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਮਨਾਂ ਦੇ ਅੰਦਰ ਵੀ ਆਪਣੀ ਬਾਣੀ ਦੀ ਤਲਵਾਰ ਚਲਾ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪ ਦੁਸ਼ਟਾਂ ਨੂੰ ਮਾਰ ਕੇ ਸਾਡੇ ਮਨਾਂ ਦੇ ਅੰਦਰ ਅਗਿਆਨਤਾ ਨੂੰ ਕੱਟ ਕੇ ਗਿਆਨ ਨੂੰ ਪ੍ਰਗਟ ਕਰ ਦੇਣ, ਜਿਸ ਕਰਕੇ ਗਿਆਨ ਦੇ ਸੰਯੁਕਤ ਹੋ ਕੇ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਆਪਣਾ ਲੋਕ ਤੇ ਪਰਲੋਕ ਸਵਾਰੀਏ। ਪਰਿਵਾਰਾਂ ਦਾ ਭਲਾ, ਸਾਰੇ ਦੇਸ਼ ਦਾ ਭਲਾ, ਕੌਮ ਦਾ ਭਲਾ, ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦੇ ਧਾਰਨੀ ਹੋਈਏ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਪਿਆਰ ਨਾਲ ਫਤਿਹ ਉਚਾਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।